ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਤੁਹਾਨੂੰ ਪਲਾਜ਼ੋ ਦੀ ਸਿਲਾਈ ਦੱਸਾਂਗੇ। ਕੱਲ ਆਪਾਂ ਕਟਿੰਗ ਦਿਖਾਈ ਸੀ ਵੀਡੀਓ ਵੀਡੀਓ 'ਚ ਐਸੇ ਪਲਾਜ਼ੋ ਦੀ, ਅੱਜ ਆਪਾਂ ਤੁਹਾਨੂੰ ਸਟਿਚਿੰਗ ਦੱਸਾਂਗੇ। ਸਭ ਤੋਂ ਪਹਿਲਾਂ ਜੀ ਦੋਵੇਂ ਪਿਛਲੇ ਪੱਲਿਆਂ ਨੂੰ ਜੋੜ ਲੈਣਾ ਤੇ ਫਰੰਟ ਵਾਲਿਆਂ ਨੂੰ। ਦੇਖੋ, ਦੋਵੇਂ ਪੱਲਿਆਂ ਦੀ ਆਪਾਂ ਪਹਿਲਾਂ ਆਸਣ ਵਾਲੀ ਸਿਲਾਈ ਲਗਾਉਣੀ ਆ। ਲਗਾਉਣੀ ਕਿੱਦਾਂ ਗੀ? ਦੇਖੋ, ਇਸ ਪਲਾਜ਼ੋ ਤੇ ਲਾਈਨਿੰਗ ਲੱਗੀ ਹੋਈ ਆ। ਲਾਈਨਿੰਗ ਜਿੰਨਾ ਤੁਸੀਂ ਜਿੱਦਾਂ ਜਿੱਦਾਂ ਪਲਾਜ਼ੋ ਦੀ ਕਟਿੰਗ ਕੀਤੀ ਸੀ ਕੀਤੀ ਆਪਾਂ, ਉਹ ਆਪਾਂ ਉਦਾਂ ਹੀ ਉੱਪਰ ਧਰ ਕੇ ਲਾਈਨਿੰਗ ਦੀ ਕਟਿੰਗ ਕਰ ਲੈਣੀ ਆ। ਆ ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਗਾਉਣੀ ਆ ਜੀ ਆਸਣ ਵਾਲੀ ਸਿਲਾਈ। ਦੇਖੋ ਜੀ, ਆਸਣ ਵਾਲੀ ਸਿਲਾਈ ਦਾ ਬਹੁਤ ਮੇਨ ਰੋਲ ਹੁੰਦਾ ਪਲਾਜ਼ੋ ਨੂੰ ਖਿੱਚ ਪੈਣ 'ਚ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ, ਸਾਡੇ ਪਲਾਜ਼ੋ ਨੂੰ ਖਿੱਚ ਪੈਂਦੀ ਆ, ਪੌਂਚੇ ਕੋਲੋਂ ਪਲਾਜ਼ੋ ਉੱਪਰ ਚੱਕਿਆ ਜਾਂਦਾ, ਉਹ ਕੀ ਆਸਣ ਵਾਲੀ ਸਿਲਾਈ ਦਾ ਰੋਲ ਹੁੰਦਾ। ਆਪਾਂ ਇਹ ਸਿਲਾਈ ਸਿਰੇ ਤੱਕ ਨਹੀਂ ਲਗਾਉਣੀ, ਇਹ ਆਪਾਂ ਦੇਖੋ ਬਸ ਹਲਕੀ ਜੀ ਛੱਡ ਦੇਣੀ ਆ, ਦੋ ਉਂਗਲਾਂ ਛੱਡ ਦੋ ਚਾਹੇ ਤਿੰਨ। ਆਪਾਂ ਇੱਥੇ ਤੱਕ ਸਿਲਾਈ ਲਗਾ ਕੇ ਆ ਛੱਡਤਾ, ਠੀਕ ਆ ਜੀ। ਇੱਥੋਂ ਸਿਲਾਈ ਆਪਾਂ ਉਤਾਰ ਲੈਣੀ ਆ। ਐਸੇ ਤਰ੍ਹਾਂ ਹੀ ਦੇਖੋ, ਇਹ ਫਰੰਟ ਵਾਲੇ ਪੱਲੇ ਸੀ, ਐਸੇ ਤਰ੍ਹਾਂ ਹੀ ਦੋਵੇਂ ਪਿਛਲੇ ਪੱਲਿਆਂ ਨੂੰ ਜੋੜ ਕੇ ਆਪਾਂ ਉਹਨਾਂ ਦੀ ਆਸਣ ਵਾਲੀ ਸਿਲਾਈ ਸੇਮ ਲਗਾ ਲੈਣੀ ਹੈ। ਇੰਨਾ ਪਾਰਟ ਛੱਡ ਕੇ ਆਪਾਂ ਨੀਚੇ ਤੋਂ ਓਪਨ ਛੱਡਣਾ ਕੱਪੜਾ। ਹੁਣ ਆਪਾਂ ਕੀ ਕਰਨਾ? ਹੁਣ ਦੇਖੋ ਜੀ, ਆਪਾਂ ਜੇਬ ਲਗਾਉਣੀ ਹੈਗੀ ਪਲਾਜ਼ੋ ਤੇ, ਠੀਕ ਹੈ ਜੀ। ਜੇਬ ਦੇਖੋ, ਜੇ ਦੋਵੇਂ ਪਾਸੇ ਲਗਾਉਣੀ ਆ ਤਾਂ ਪਹਿਲਾਂ ਕੋਈ ਮਰਜ਼ੀ ਲਾ ਲਓ। ਦੇਖੋ, ਆਪਾਂ ਇੱਕ ਪਾਸੇ ਜੇਬ ਲਗਾਉਣੀ ਆ। ਜਦੋਂ ਆਪਾਂ ਇੱਕ ਪਾਸੇ ਜੇਬ ਲਗਾਉਣੀ ਹੁੰਦੀ ਆ ਤਾਂ ਸੱਜੇ ਪਾਸੇ ਲਾਉਣੀ ਚਾਹੀਦੀ ਆ। ਹੁਣ ਆਪਾਂ ਕੀ ਕਰਨਾ? ਦੋ ਇੰਚ ਉੱਪਰ ਛੱਡ ਦੇਣਾ, ਠੀਕ ਹੈ ਜੀ, ਆਹ ਵਾਲਾ ਹਿੱਸਾ, ਠੀਕ ਹੈ ਜੀ। ਜੇ ਆਪਣਾ ਇਲਾਸਟਿਕ ਵਾਲਾ ਪਾਰਟ ਹੁੰਦਾ ਜਿਹੜਾ, ਇਹ ਜੇ ਫੁੱਲ ਇਲਾਸਟਿਕ, ਇਹ ਕੱਲ ਮੈਂ ਵੀਡੀਓ ਪਾਈ ਸੀ, ਉੱਪਰ ਬੈਲਟ ਲੱਗੂ ਦੋ ਇੰਚ ਦੀ, ਠੀਕ ਹੈ ਜੀ। ਉਹ ਦੋ ਇੰਚ ਦਾ ਬੈਲਟ ਵਿੱਚ ਆਊ ਆ। ਇੰਨਾ ਸਿਲਾਈ 'ਚ ਆਪਾਂ ਢਾਈ ਇੰਚ ਕੱਪੜਾ ਛੱਡਾਂਗੇ, ਠੀਕ ਹੈ ਜੀ। ਜੇ ਇਲਾਸਟਿਕ ਵਾਲਾ ਪਲਾਜ਼ੋ ਹੋਊ ਤਾਂ ਦੋ ਨੀਚੇ ਛੱਡਾਂਗੇ, ਦੋ ਉੱਪਰ ਇਲਾਸਟਿਕ ਵਾਲਾ। ਆ ਲਓ ਜੀ। ਤੇ ਜਿਹੜੀ ਆਪਾਂ ਮੂਹਰੀ ਰੱਖਣੀ ਹੈ, ਮਤਲਬ ਹੱਥ ਪਾਉਣ ਵਾਸਤੇ ਓਪਨ ਰੱਖਣਾ ਜੇਬ ਦਾ ਹਿੱਸਾ, ਉਹ ਦੇਖੋ ਆਪਾਂ ਰੱਖਾਂਗੇ ਜੀ ਸਾਢੇ ਛੇ ਇੰਚ। ਜ਼ਿਆਦਾ ਆਪਾਂ ਨੂੰ ਆਹ ਹਿੱਸਾ ਟਾਈਟ ਨਹੀਂ ਰੱਖਣਾ ਚਾਹੀਦਾ। ਹੁਣ ਦੇਖੋ ਜੀ, ਆਪਣੀ ਜੇਬ ਆ ਗਈ, ਇਹ ਡਬਲ ਤੈਂ 'ਚ ਪਿਆ ਕੱਪੜਾ ਇਸ ਤਰ੍ਹਾਂ, ਠੀਕ ਹੈ ਜੀ। ਇਹਨੂੰ ਆਪਾਂ ਕੀ ਕਰਨਾ? ਆ ਦੇਖੋ, ਆਹ ਵਾਲੀ ਜਿਹੜੀ ਆਪਾਂ ਨਿਸ਼ਾਨੀ ਲਾਈ ਆ ਨਾ, ਮਾਰਕ ਕੀਤਾ, ਇਹ ਜੇਬ ਦੀ ਦੇਖੋ ਲੰਬਾਈ ਆਪਾਂ ਨੂੰ ਤੇਰਾਂ ਚੌਦਾਂ ਇੰਚ ਲੰਬਾਈ ਰੱਖਣੀ ਚਾਹੀਦੀ ਆ, ਤੇ ਜਿਹੜੀ ਇਹਦੀ ਚੌੜਾਈ ਆ ਇਹ ਦੇਖੋ ਅੱਠ ਇੰਚ ਆ ਗਈ, ਆਪਾਂ ਆਪਣੇ ਹਿਸਾਬ 'ਚ ਰੱਖ ਲੈਣੀ ਆ। ਜੇਬ ਜ਼ਿਆਦਾ ਛੋਟੀ ਨਹੀਂ ਲਾਉਣੀ ਚਾਹੀਦੀ ਤਾਂ ਕਿ ਆਪਣਾ ਫੋਨ ਵਗੈਰਾ ਡਿੱਗੇ ਨਾ। ਹੁਣ ਆਪਾਂ ਕੀ ਕਰਨਾ? ਇੱਥੇ ਦੇਖੋ, ਆਹ ਵਾਲਾ ਜਿਹੜਾ ਪੁਆਇੰਟ ਆ ਇੱਥੇ ਰੱਖਣਾ ਆਪਾਂ।
ਦੇਖੋ, ਇਹਦੇ ਉੱਪਰ ਨਾ ਬੈਲਟ ਲੱਗਣੀ ਆ। ਜੇ ਬੈਲਟ ਨਾ ਲੱਗਣੀ ਹੋਵੇ, ਫੁੱਲ ਇਲਾਸਟਿਕ ਪਲਾਜ਼ੋ ਹੋਵੇ, ਤਾਂ ਆਪਾਂ ਇਹ ਨੀਚੇ ਆਹ ਵਾਲੇ ਜਿੱਥੇ ਆਪਣਾ ਨਿਸ਼ਾਨ ਲੱਗਿਆ ਹੁੰਦਾ ਇਲਾਸਟਿਕ ਵਾਲਾ, ਉੱਥੇ ਰੱਖਣੀ ਹੁੰਦੀ ਆ। ਹੁਣ ਦੇਖੋ, ਇੱਥੇ ਬੈਲਟ ਦੀ ਸਿਲਾਈ ਲੱਗਣੀ ਹੈਗੀ, ਇਸ ਕਰਕੇ ਜਿਹੜੀ ਆਪਾਂ ਬੈਲਟ ਆ ਇਹ ਆਪਾਂ ਸਿਰੇ ਤੋਂ ਹੀ ਲਾਉਣੀ ਸ਼ੁਰੂ ਕਰਨੀ ਆ ਇੱਥੋਂ। ਸੌਰੀ, ਬੈਲਟ ਨਹੀਂ, ਜੇਬ। ਬੈਲਟ ਵਾਲੇ ਜਿੱਥੋਂ ਬੈਲਟ ਲੱਗੂਗੀ ਨਾ, ਉੱਥੋਂ ਹੀ ਲਾਉਣੀ ਸ਼ੁਰੂ ਕਰਨੀ ਆ। ਜਿਹੜਾ ਆਪਾਂ ਨਿਸ਼ਾਨ ਲਾਏ ਹੋਏ ਨੇ ਮਾਰਕਿੰਗ ਸਾਢੇ ਛੇ ਇੰਚ ਵਾਲੀ, ਇਹ ਆਪਾਂ ਜੇਬ ਦੇ ਉੱਪਰ ਵੀ ਕਰ ਲੈਣੀ ਆ। ਹੁਣ ਆਪਾਂ ਨਾ ਸਿਲਾਈ ਲਗਾਉਣੀ ਆ। ਦੇਖੋ, ਇਹ ਚੀਜ਼ ਧਿਆਨ ਨਾਲ ਦੇਖਿਓ, ਆਪਾਂ ਸਿਲਾਈ ਲਾਉਣੀ ਕਿੱਦਾਂ। ਆਪਾਂ ਸਿਲਾਈ ਇੱਥੋਂ ਲਾਉਣੀ ਸ਼ੁਰੂ ਕਰਨੀ ਆ। ਦੇਖੋ, ਆ ਦੇਖੋ, ਅੱਧਾ ਕੁ ਇੰਚ ਕੱਪੜਾ ਆਪਾਂ ਸਿਲਾਈ ਵਾਸਤੇ ਲਿਆ ਗਾ। ਆ ਦੇਖੋ, ਵਿੱਚ ਹੀ ਆਪਾਂ ਲਾਈਨਿੰਗ ਵਾਲਾ ਪਾਰਟ ਲੈਣਾ ਗਾ। ਆ ਲਓ ਜੀ, ਇਹਨੂੰ ਦੇਖੋ ਆਪਾਂ ਇਹ ਐਦਾਂ ਹਲਕੀ ਜਿਹੀ ਸਿਲਾਈ ਡਬਲ ਕਰ ਲਈ ਵੀ ਉੱਧੜੇ ਨਾ। ਆ ਦੇਖੋ, ਹੁਣ ਮੈਂ ਤੁਹਾਨੂੰ ਜੇਬ ਦੀ ਕਟਿੰਗ ਕਰਕੇ ਦਿਖਾਉਂਗੀ। ਹਾਂਜੀ, ਦੇਖੋ, ਜੇ ਤੁਹਾਨੂੰ ਸਿਲਾਈ ਦਿਖ ਰਹੀ ਹੈ ਫਿਰ ਤਾਂ ਠੀਕ ਆ, ਜੇ ਨਹੀਂ ਦਿਖ ਰਹੀ, ਦੇਖੋ ਆ ਆਪਾਂ ਸਿਲਾਈ ਐਦਾਂ ਇਹ ਇਸ ਤਰ੍ਹਾਂ ਸਿਲਾਈ ਲਾ ਲਈ। ਇਹ ਵਾਲੀ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਕੱਟ ਲਗਾਉਣੇ ਆ। ਕੱਟ ਆਪਾਂ ਸਿਲਾਈ ਤੋਂ ਬਾਹਰਲੇ ਪਾਸੇ ਲਗਾਉਣੇ ਆ ਇਸ ਤਰ੍ਹਾਂ। ਇੱਕ ਆਹ ਲਾ ਲਿਆ ਤੇ ਇੱਕ ਆ ਲਾ ਲਿਆ। ਇਹ ਆਪਾਂ ਲਾਉਣੇ ਜੀ ਜ਼ਰੂਰ ਨੇ, ਠੀਕ ਆ ਜੀ। ਇਹ ਕੱਟ ਲਗਾਉਣ ਤੋਂ ਬਾਅਦ ਦੇਖੋ, ਇਹ ਆ ਐਦਾਂ ਕੱਪੜਾ ਨਿਕਲਿਆ ਆਊਗਾ। ਆ ਦੇਖੋ, ਆ ਨਿਕਲਿਆ ਆ ਨਾ ਇਧਰੋਂ। ਜੇ ਕੱਟ ਨਹੀਂ ਲਾਵੋਗੇ ਫੇਰ ਆਪਣੀ ਸਫਾਈ ਦੇ ਨਾਲ ਦੇਖੋ ਜੀ ਪਾਕਟ ਨਹੀਂ ਬਣਨੀ। ਆ ਲਓ, ਹੁਣ ਤੁਸੀਂ ਨਾ ਇਹਦੇ ਉੱਪਰ ਪ੍ਰੈਸ ਕਰ ਸਕਦੇ ਹੋਗੇ। ਪ੍ਰੈਸ ਕਰਕੇ ਇਹਦੀ ਜਿਹੜੀ ਕਰੀਜ਼ ਆ ਉਹ ਚੰਗੀ ਤਰ੍ਹਾਂ ਬੈਠ ਜੂਗੀ, ਠੀਕ ਆ ਜੀ। ਹੁਣ ਆ ਦੇਖੋ, ਆ ਬਣ ਗਈ। ਹੁਣ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਗਾ ਲੈਣੀ ਆ। ਕਈ ਵਾਰੀ ਕੱਪੜਾ ਹੁੰਦਾ ਵੀ ਉਹਦੀ ਕਰੀਜ਼ ਨਹੀਂ ਖੜਦੀ ਹੁੰਦੀ, ਤਾਂ ਉਹਦੇ ਉੱਪਰ ਤੁਸੀਂ ਪ੍ਰੈਸ ਕਰ ਲੈਣੀ। ਆ ਲਓ, ਇਹ ਸਿਲਾਈ ਜ਼ਰੂਰ ਲਗਾਉਣੀ ਆ, ਇਹਦੇ ਨਾਲ ਵਧੀਆ ਫਿਨਿਸ਼ਿੰਗ ਆ ਜਾਂਦੀ ਹੈਗੀ। ਆ ਲਓ ਜੀ, ਆ ਲੱਗ ਗਈ। ਦੇਖੋ, ਹੁਣ ਮੈਂ ਤੁਹਾਨੂੰ ਆ ਦੇਖੋ ਜੀ, ਆਪਣੀ ਪਾਕਟ ਬਣ ਗਈ, ਠੀਕ ਆ, ਬਣ ਗਈ। ਹੁਣ ਨਾ ਇਹ ਐਦਾਂ ਕਰਨਾ, ਆਹ ਵਾਲੇ ਕੱਪੜੇ ਨੂੰ ਐਦਾਂ ਰੱਖ ਲਿਆ। ਆ ਦੇਖੋ, ਆ ਆਪਣਾ ਉਲਟ ਪਾਸਾ ਪਲਾਜ਼ੋ ਦਾ ਆ ਐਦਾਂ। ਇਹਨੂੰ ਨਾ ਆਪਾਂ ਇਹ ਐਦਾਂ ਨਹੀਂ ਕਰਨਾ, ਐਦਾਂ ਨਹੀਂ ਫੋਲਡ ਕਰਨਾ, ਨੀਚੇ ਨੂੰ ਨਹੀਂ। ਆ ਦੇਖੋ, ਆਹ ਵਾਲਾ ਕੱਪੜਾ, ਇਹਨੂੰ ਨਾ ਆਪਾਂ ਇਸ ਤਰ੍ਹਾਂ ਉੱਪਰ ਨੂੰ ਫੋਲਡ ਕਰ ਲੈਣਾ।
ਇਸ ਤਰ੍ਹਾਂ ਦੇਖੋ, ਆ ਲਓ, ਆ ਦੇਖੋ, ਇਦਾਂ ਫੋਲਡ ਕਰਕੇ ਰੱਖ ਲਿਆ। ਹੁਣ ਜਿਹੜੀਆਂ ਮੇਰੀਆਂ ਭੈਣਾਂ ਨਾ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਪਾਕਟ ਬੰਦ ਹੋ ਗਈ ਉਹਨਾਂ ਤੋਂ, ਬੰਦ ਨਹੀਂ ਹੋਊ। ਆਪਾਂ ਦੇਖੋ ਇਦਾਂ ਰੱਖ ਲਈ, ਆ ਬਣ ਗਈ ਆਪਣੀ ਪਾਕਟ। ਪਾਕਟ ਨੂੰ ਆਪਾਂ ਫਰੰਟ ਵਾਲੇ ਪੱਲੇ ਦੇ ਕਿੰਨੀ ਇਦਾਂ ਕਰ ਲਿਆ, ਠੀਕ ਆ ਜੀ, ਆ ਬਣ ਗਈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪਾਕਟ ਨੀਚੇ ਤੋਂ ਬੰਦ ਕਰਨੀ ਆ। ਨੀਚੇ ਤੋਂ ਬੰਦ ਕਰਨ ਟਾਈਮ ਤੁਸੀਂ ਚਾਹੇ ਆ ਲਓ ਜੀ, ਇੱਥੋਂ ਆਪਾਂ ਸ਼ੁਰੂ ਕਰਾਂਗੇ ਸਿਲਾਈ। ਪਾਕਟ ਦੀ ਸਿਲਾਈ ਡਬਲ ਜ਼ਰੂਰ ਕਰੋ ਤਾਂ ਕਿ ਆਪਣੀ ਪਾਕਟ ਉਧੜੇ ਨਾ। ਆ ਲਓ ਜੀ, ਇੱਥੋਂ ਨਾ ਆਪਾਂ ਆ ਦੇਖੋ, ਇੱਥੋਂ ਹਲਕੀ ਜਿਹੀ ਤੁਸੀਂ ਗਲਾਈ ਪਾਉਣਾ ਚਾਹੁੰਦੇ ਹੋ ਤਾਂ ਗਲਾਈ ਪਾ ਸਕਦੇ ਹੋ। ਪਾਕਟ ਬੰਦ ਕਰਨ ਟਾਈਮ ਪਲਾਜ਼ੋ ਦਾ ਕੱਪੜਾ ਦੇਖੋ ਜੀ ਆਪਣਾ ਸਾਈਡ ਤੇ ਰਹਿ ਗਿਆ। ਇਹ ਆਪਾਂ ਜਿੱਥੇ ਤੱਕ ਕੱਟ ਲਗਾਇਆ ਸੀ ਨਾ, ਇਹ ਸਿਲਾਈ ਆਪਾਂ ਸਿਰਫ ਇੱਥੇ ਤੱਕ ਹੀ ਲਗਾਉਣੀ ਆ। ਇੱਥੋਂ ਤੁਸੀਂ ਡਬਲ ਕਰਨਾ ਚਾਹੁੰਦੇ ਹੋ, ਆ ਡਬਲ। ਆ ਦੇਖੋ ਆਪਣੀ ਆ ਪਾਕਟ ਬਣ ਗਈ ਇਸ ਤਰ੍ਹਾਂ। ਆ ਲਓ, ਆ ਦੇਖੋ, ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਪਾਕਟ ਤੁਹਾਨੂੰ ਐਦਾਂ ਆਪਾਂ ਕੋਈ ਵੀ ਚੀਜ਼ ਪਾਉਣੀ ਆ, ਦੇਖੋ ਪੂਰੀ। ਆ ਲਓ ਜੀ, ਇਸ ਤਰ੍ਹਾਂ ਆਪਾਂ ਆਹ ਚੀਜ਼ ਸਾਢੇ ਛੇ ਇੰਚ ਰੱਖਣੀ ਹੈ, ਇਸ ਤੋਂ ਘੱਟ ਵੱਧ ਨਹੀਂ ਰੱਖਣੀ। ਤੇ ਪਾਕਟ ਦੀ ਲੈਂਥ ਵੀ ਆਪਾਂ ਨੂੰ ਦੇਖੋ, ਆਪਾਂ ਵੀ ਆਰਾਮ ਨਾਲ ਹਰ ਇੱਕ ਚੀਜ਼ ਫੋਨ ਵਗੈਰਾ ਪਾ ਸਕੀਏ, ਇਸ ਤਰ੍ਹਾਂ ਲੈਂਥ ਰੱਖਣੀ ਆ। ਤੁਹਾਨੂੰ ਲੈਂਥ ਵੀ ਦੱਸੀ ਆ ਮੈਂ ਕਿੰਨੀ ਰੱਖਣੀ ਆ, ਚੌੜਾਈ ਵੀ ਦੱਸੀ ਆ ਵੀ ਕਿੰਨੀ ਰੱਖਣੀ ਆ। ਇਸ ਤਰ੍ਹਾਂ ਜੋ ਤੁਸੀਂ ਪੱਲੇ ਅਟੈਚ ਕਰੋਗੇ, ਇਹਦੇ ਉੱਪਰ ਬੈਕ ਵਾਲਾ ਪੱਲਾ ਧਰ ਕੇ ਸਿਲਾਈ ਲੱਗ ਜੂਗੀ ਤੇ ਆਪਣੀ ਆ ਪਾਕਟ ਇਸ ਤਰ੍ਹਾਂ ਜੀ ਸਿਲਾਈ ਤੋਂ ਇੱਧਰ ਰਹਿ ਜੂਗੀ। ਜੇ ਤੁਹਾਨੂੰ ਪਾਕਟ ਲਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।